ਮੀਂਹ। ਹਵਾ, ਹੁਣ ਤਾਂ ਮੀਂਹ ਰੁਕ ਗਿਆ ਆ। ਤੁਹਾਨੂੰ ਦਿਖਾਉਂਦੇ ਆ ਵੀ ਮੀਂਹ ਤਾਂ ਬਹੁਤ, ਹਵਾ ਚੱਲਦੀ ਆ, ਬੱਦਲਬਾਈ ਜਿਹੀ ਹੋਈ ਪਈ ਆ, ਕਣਕਾਂ ਢੱਕੀਆਂ ਹੋਈਆਂ ਨੇ।
ਨਹੀਂ।
ਆਹ ਸਾਡੇ ਮੁਨੀਮ ਸਾਹਿਬ ਨੇ। ਮੁਨੀਮ ਸਾਹਿਬ, ਕੈਮਰੇ ਕੰਨੀ ਦੇਖਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਆਹ ਸਾਡੇ ਮੁਨੀਮ ਸਾਹਿਬ ਨੇ, ਆਪਾਂ ਦਿਖਾਉਂਦੇ ਹਾਂ ਅੱਗੇ ਜਾ ਕੇ ਕੀ ਹਾਲ ਹੋ ਰਿਹਾ। ਬੱਦਲਬਾਈ ਜਿਹੀ ਹੋਈ ਪਈ ਆ ਜ਼ਿਆਦਾ। ਕਣ ਮਿਣ ਜਿਹੀ ਪੈ ਜਾਂਦੀ ਆ, ਉਹ ਢੱਕੀਆਂ ਹੋਈਆਂ ਨੇ ਕਣਕਾਂ, ਦੇਖ ਲਓ। ਬੱਦਲਬਾਈ ਖਾਸੀ ਹੋਈ ਤਾਂ ਪਾਏ ਦੇਵੇ ਜਾਂ ਫਿਰ ਮੌਸਮ ਸਾਫ਼ ਹੀ ਕਰ ਦੇਵੇ। ਇੱਧਰੋਂ ਮੌਸਮ ਸਾਫ਼ ਆ, ਇੱਧਰ ਜ਼ਿਆਦਾ ਘੁਲਿਆ ਹੋਇਆ। ਉਹ ਤਾਂ 5 ਕਿੱਲਿਆਂ ਦੀ ਕਣਕ ਵੱਢੀ ਆ, 8 ਦੀ ਰਹਿੰਦੀ ਆ ਹਜੇ। ਕੱਲ੍ਹ ਹਿਸਾਬ ਜਿਹਾ ਲਾਇਆ ਸੀ ਬਾਈ ਉਹਨਾਂ ਨੇ ਵੀ ਕਿੰਨੀ ਕੁ ਰਹਿ ਗਈ। ਬਾਕੀ ਦੇਖੋ ਕੀ ਬਣਦਾ ਨਾ, ਕਰਦੇ ਆ। ਹਜੇ ਤਾਂ ਲਹਿ ਰਹੀਆਂ ਨੇ, ਮੈਂ ਤੁਹਾਨੂੰ ਦਿਖਾਉਣਾ ਸਾਹਮਣੇ ਕਣਕ ਲਹਿ ਵੀ ਰਹੀ ਹੈ, ਟਰਾਲੀ ਆਈ ਹੋਈ ਆ। ਮੈਂ ਇੱਕ ਗੱਲ ਆ, ਹਵਾ ਬੜੀ ਵਧੀਆ ਸੋਹਣੀ ਚੱਲਦੀ ਪਈ ਆ, ਬਹੁਤ ਵਧੀਆ ਹਵਾ ਚੱਲਦੀ ਪਈ ਆ। ਤੇ ਹਵਾ ਚੱਲੀ ਜਾਵੇ, ਕੋਈ ਚੱਕਰ ਨਹੀਂ ਹੈਗਾ। ਜਿਹੜਾ ਮੀਂਹ ਪੈਂਦਾ ਨਾ, ਹੁਣ ਗਿੱਲੀਆਂ ਹੋ ਜਾਂਦੀਆਂ ਨੇ, ਫਿਰ ਤੁਹਾਨੂੰ ਪਤਾ ਹੀ ਆ, ਪੱਖਾ ਪੁੱਖਾ ਲਾਉਣ 'ਚ ਵੀ ਦਿੱਕਤ ਆਉਂਦੀ ਆ। ਦੋ ਵਾਰ ਤਾਂ ਪੱਖਾ ਲੱਗਦਾ, ਤਿੰਨ ਵਾਰ। ਬਾਕੀ ਜੋ ਪਰਮਾਤਮਾ ਨੂੰ ਕਹਿ ਨਹੀਂ ਦਿੰਦੇ ਵੀ ਜੋ ਪਰਮਾਤਮਾ ਨੂੰ ਭਾਉਂਦਾ। ਆਹ ਆ ਵੀ ਹਵਾ ਜਿਹੜੀ ਚੱਲਦੀ ਆ, ਹਵਾ ਤਾਂ ਨਜ਼ਾਰੇ ਵਾਲੀ ਆ ਪੂਰੀ, ਐਨ ਘੈਂਟ ਆ ਹਵਾ ਤਾਂ। ਬਸ ਇਹ ਮੀਂਹ ਨਾ ਪਵੇ ਬਸ, ਹੋਰ ਨਹੀਂ ਕੋਈ ਚੱਕਰ ਪੈਂਦਾ। ਹੁਣ ਮੀਂਹ ਜਿਹੜਾ ਇਹ ਦਿੱਕਤ ਕਰਦਾ ਜ਼ਿਆਦਾ, ਮੀਂਹ ਪੈਂਦਾ ਜਿਹੜਾ ਨਾ, ਇਹ ਵੱਧ ਦਿੱਕਤ ਕਰਦਾ ਆ। ਐਨ ਮਤਲਬ ਹੁਣ ਹੈ ਵੀ ਧੁੱਪ ਤਾਂ ਨਿਕਲ ਆਊ, ਧੁੱਪ ਤਾਂ ਵੈਸੇ ਵੀ ਹੁਣ ਤੁਹਾਨੂੰ ਦਿਖਾ ਵੀ ਦਿੰਦੇ ਆ, ਦੇਖ ਲਓ।
ਧੁੱਪ ਦੀ ਨਿਕਲਣ ਦੀ ਤਾਂ ਤਾਕਤ ਹੈਗੀ ਆ ਵੀ ਧੁੱਪ ਨਿਕਲੂਗੀ। ਇੱਕ ਪਾਸੇ ਉੱਧਰੋਂ ਐ ਲੱਗਦਾ ਜਿਵੇਂ ਬੱਦਲਬਾਈ ਪੂਰੀ ਆ ਵੀ ਮੀਂਹ ਪਊਗਾ। ਉਹ ਸਾਹਮਣੇ ਖੜਾ ਜੋ ਟਰੱਕ ਲੱਦਾ, ਅੱਧਾ ਲੱਦਿਆ ਗਿਆ, ਅੱਧਾ ਲੱਦਣਾ। ਜਿਹੜੀਆਂ ਬੋਰੀਆਂ ਹੁਣ ਇਹ ਭਰ ਕੇ ਵੀ ਤਾਂ ਜਾਣਗੀਆਂ। ਆਹ ਤਾਂ ਸਵੇਰੇ ਸਵੇਰੇ ਹੀ ਮਾਤਾ ਨੇ ਠਾਲ ਕੇ, ਮਾਤਾ ਕਹਿੰਦੀ ਵੀ ਬਾਈ ਘਰੇ ਆਂਦੇ ਤੇ ਤੂੰ ਜਾ ਮੋਟਰ ਤੇ। ਪਹਿਲਾਂ ਮੋਟਰ ਤੇ ਭੇਜਤਾ ਪਤੰਦਰਾਂ ਨੇ, ਹੁਣ ਭੇਜਤਾ, ਹੁਣ ਮੰਡੀ ਭੇਜਤਾ। ਆ ਵੀ ਮੀਂਹ ਪਵੇ ਹੀ ਨਾ ਤਾਂ ਚੰਗੀ ਗੱਲ ਆ, ਜਿਹੜੇ ਪੱਖਾ ਲੱਗ ਜਾਵੇ ਵਧੀਆ, ਉਹ ਤੋਂ ਵਧੀਆ ਰੀਸ ਨਹੀਂ ਹੈਗੀ। ਪੱਖਾ ਲੱਗ ਜੇ ਤਾਂ ਵਧੀਆ ਹੀ ਆ। ਉਹ ਨਿਕਲੂਗੀ ਧੁੱਪ ਤਾਂ ਇੱਧਰੋਂ, ਕਿਉਂਕਿ ਇੱਧਰੋਂ ਮੌਸਮ ਸਾਫ਼ ਆ, ਇੱਧਰ ਹੀ ਆ ਜ਼ਿਆਦਾ ਬੱਦਲਬਾਈ ਜੀ ਤਾਂ। ਉਹ ਖਾਸਾ ਕੰਮ ਖਰਾਬ ਆ, ਤੁਹਾਨੂੰ ਦਿਖਾਉਣਾ। ਮਾੜੀ ਮੋਟੀ ਕਣਮਣ ਜਿਹੀ ਪੈਂਦੀ ਆ ਤੇ ਲੋਟ ਆ ਜਾਂਦਾ। ਜਿਵੇਂ ਨਾ ਕਹਿੰਦੇ ਨੇ, ਜਿਵੇਂ ਰੱਬ ਡਰਾਉਂਦਾ ਹੁੰਦਾ, ਵੱਢ ਲਓ ਓਏ, ਕਣਕਾਂ ਵੱਢ ਲਓ। ਵਿਚਾਲੇ ਖੜਾ, ਕੋਈ ਚੱਕਰ ਤਾਂ ਨਹੀਂ ਇਹਦਾ? ਬਸ ਠੀਕ ਆ। ਇਹ ਆ ਖੜੀ ਆ ਟਰਾਲੀ, ਤਰਪਾਲ ਪਾਈ ਹੋਈ ਆ ਉੱਪਰ ਦੀ, ਪਤਾ ਨਹੀਂ। ਤਾਂ ਹੋ ਜੂਗਾ, ਮੌਸਮ ਤਾਂ ਸਾਫ਼ ਜਿਹਾ ਹੀ ਆ। ਸਵੇਰੇ ਸਵੇਰੇ ਜ਼ਿਆਦਾ ਲੱਗ ਰਿਹਾ ਸੀ ਵੀ ਮੀਂਹ ਉਹ ਹੋਊਗਾ। ਵੈਸੇ ਤਾਂ ਸਾਰੀਆਂ ਆਹ ਦੇਖ ਲਓ ਢੱਕੀਆਂ ਹੋਈਆਂ ਨੇ ਕਣਕਾਂ। ਕਈਆਂ ਜਿਨ੍ਹਾਂ ਦੇ ਕੰਡੇ ਲੱਗ ਗਏ, ਪੱਖਾ ਲੱਗ ਗਿਆ, ਉਹ ਬੋਰੀਆਂ ਦੇ ਵਿੱਚ ਕਰ ਰੱਖੀਆਂ ਨੇ।
ਆ ਲੋਡ ਹੋ ਰਿਹਾ ਟਰੱਕ। ਮੁਨੀਮ ਜੀ ਆਪ ਲੱਗੇ ਹੋਏ ਆ ਨਾਲ ਲਾਉਣ।
ਝਾੜੂ ਲਿਆ ਚੱਲ, ਝਾੜੂ, ਝਾੜੂ ਲਿਆ ਵਿੱਚ। ਪਾਣੀ ਉਧਰੋਂ ਕੱਢੋ।
ਚੰਗਾ ਜੀ, ਫੇਰ ਮਿਲਦਾ। ਤੁਸੀਂ ਦੇਖ ਰਹੇ ਹੋ Dadhera TV, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ। ਸਤਿ ਸ਼੍ਰੀ ਅਕਾਲ ਜੀ।